ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਤੇ ਵੀਡੀਓ ਵੇਖਣ ਵਾਲੇ ਮੇਰੇ ਸਾਰੇ ਵੀਰ ਭੈਣਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਆਏ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਦਿਲ ਤੋਂ ਧੰਨਵਾਦ। ਲਓ ਜੀ, ਹੁਣ ਆਪਾਂ ਲੱਗੇ ਹਾਂ ਪਲਟਾਵੇਂ ਲੱਗੇ ਮਾਰਨ। ਪਲੋ ਹੀ ਹੈ, ਮਤਲਬ ਐ ਗੇੜੇ ਰੁੱਕ ਗੇੜੇ ਰੁੱਕ ਹੀ ਵੱਜਣੇ ਆ। ਤੇ ਚਲੋ ਮਾਰਦੇ ਆ, ਕਰਦੇ ਆ ਸੈੱਟ ਮੇਟ। ਬਾਕੀ ਇੱਧਰ ਦੇਖੋ, ਕਰਤਾ ਆਪਾਂ ਸੈੱਟ। ਨਾਲ ਹੀ ਆਪਣਾ Tractor ਦੂਜਾ ਵੀ ਆਉਂਦਾ, ਉਹ ਪਿੱਛੇ ਮੱਕੀ ਦੀ ਬਿਜਾਈ ਕਰਨ ਦੇ ਆ। ਤੇ ਕਿੰਨਾ ਭਰਾਵਾਂ ਨੂੰ ਬੀ ਸਹੀ ਲੱਭ ਗਿਆ, ਦੱਸਿਓ ਕਮੈਂਟ ਕਰਕੇ। ਹੁਣ ਆਪਾਂ ਇਹਦੇ ਨਾਲ ਟਾਇਰਾਂ 'ਚ ਹਵਾ ਥੋੜੀ ਘੱਟ ਕਰਨੀ ਪੈਣੀ ਹੈ, ਤਾਂ ਸਹੀ ਜ਼ਿਆਦਾ ਸਹੀ ਤਾਂ ਚੱਲਣੇ ਆ। ਕਰਦੇ ਆ ਹਵਾ ਘੱਟ, ਫੇਰ ਮਿਲਦੇ ਆ ਤੁਹਾਨੂੰ। ਹੁਣ ਦੇਖ ਲਓ ਪੈਲੀ ਦੀ ਦਿਸ਼ਾ, ਤੇ ਬਾਅਦ ਚ ਆਪਾਂ ਇਹਦੀ ਦਿਸ਼ਾ ਐਂ ਕਰ ਦੇਣੀ ਚੇਂਜ। ਪਹਿਲਾਂ ਪੁੱਠੇ ਰੁੱਖ ਗੇੜਾ ਲਾਉਣਾ ਪੈਂਦਾ, ਫੇਰ ਸਿੱਧੇ ਰੁੱਖ। ਤੇ ਚਲੋ ਦਿਖਾਉਂਦੇ ਆ ਤੁਹਾਨੂੰ ਕਿਆ ਕਿਆ ਬਣਦਾ ਅੱਜ। ਬਾਕੀ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਨੂੰ ਪਿਆਰ ਦੇਣ ਵਾਸਤੇ। ਜਿੰਨੇ ਵੀ ਆਪਣੇ ਨਾਲ ਜੁੜੇ ਨੇ, ਸਭ ਆਪਣੀ ਫੈਮਿਲੀ ਹੈ। ਤੇ ਇਦਾਂ ਹੀ ਕਮੈਂਟ ਵਧੀਆ ਵਧੀਆ ਕਰਦੇ ਰਹੋ, ਮੋਟੀਵੇਸ਼ਨ ਦਿੰਦੇ ਰਹੋ। ਬਾਕੀ ਆਪਾਂ ਚੰਗੀ ਚੀਜ਼ ਵਿਖਾਉਣੀ ਆ, ਆਪਾਂ ਗੰਦ ਤੇ ਪਾਉਣਾ ਹੀ ਨਹੀਂ ਨਾ, ਠੀਕ ਹੈ। ਕਿਹੜਾ ਗੰਨਾ ਲਾਵਾਂਗੇ ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਸੋਲਰ ਮੋਟਰਾਂ ਲਾਉਣੀਆਂ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਚਲੋ ਬਣੇ ਰਹੋ ਵੀਡੀਓ ਨਾਲ, ਹੁਣ ਵਿਖਾਉਂਦੇ ਤੁਹਾਨੂੰ ਚਮਤਕਾਰ ਗਾਂਹ ਦੀ ਗਾਂਹ। ਇੱਧਰ ਸਾਡੇ ਪਰਦੇਸੀ ਬੰਦਿਆਂ ਦੀ ਚੁੱਲ੍ਹ ਦੇਖੋ,
किसी तरह गुजारा कर लेना है।
ਗੁਜ਼ਾਰਾ ਕਰ ਲੈਣਾ। ਕੰਨਾਂ 'ਚ ਏਅਰਫੋਨ ਲਾਏ ਆ ਤੇ ਕਹਿੰਦਾ ਗੁਜ਼ਾਰਾ ਕਰ ਲੈਣਾ। ਚੁੱਲ੍ਹ ਚੁੱਲ੍ਹ ਗਿੱਲੀਆਂ ਹੀ ਆ, ਘੱਟ ਕੇ ਤੇ ਲਾਈਆਂ ਵਾ। ਇਹ ਆਪਣੇ ਗੰਨਾ ਵੱਢਣ ਆਉਂਦੇ, ਉਹ ਲੰਬੜਦਾਰ, ਸਾਡਾ ਲੰਬੜਦਾਰ ਆ ਖੜਾ ਵਾ। ਇਹ ਲੋ, ਇਹ ਬਹੁਤ ਕੰਮ ਕਰਦੇ ਆਪਣੇ ਪੰਜਾਬੀ ਬੰਦਿਆਂ ਬੰਦਿਆਂ ਕੋਲ ਗੰਨਾ ਹੀ ਨਹੀਂ ਛਿੱਲਿਆ ਜਾਣਾ। ਲੱਗੇ ਚਲੋ ਕੰਮ ਤੇ ਕਰਨਾ ਹੀ ਹੈ, ਕਿਉਂ ਵੀ ਕੰਮ ਕਰੇਗਾ ਤੇ ਖਾਵਾਂਗੇ, ਠੀਕ ਹੈ ਨਾ। ਹੁਣ ਸਾਰੇ ਸਾਰਿਆਂ ਦਾ ਟੀ ਟਾਈਮ ਹੋਇਆ ਪਿਆ ਵਾ, ਜਿੱਦਾਂ ਆਪਣਾ ਕਹਿੰਦੇ ਲੰਚ ਟਾਈਮ, ਉਦਾਂ ਟੀ ਟਾਈਮ ਹੋਇਆ ਪਿਆ ਵਾ। ਲਓ ਮਿੱਤਰੋ, ਪਲੋ ਮਾਰਨ ਦਾ ਫਾਇਦਾ ਇੱਕ ਤੇ ਝਾੜ ਵੱਧ ਨਿਕਲਦਾ, ਇੱਕ ਗੰਨੇ ਵਾਲੀ ਜੇ ਆਪਾਂ ਦੁਬਾਰਾ ਗੰਨਾ ਲਾਉਣਾ ਤੇ ਪਲੋ ਮਾਰਨ ਦਾ ਉਹਦਾ ਫਾਇਦਾ ਇਹ ਵੀ ਇੱਕ ਤੇ ਪੈਲੀ ਵਧੀਆ ਬਣਦੀ, ਇੱਕ ਜੋ ਘਾਹ ਘੂਹ ਵਿੱਚ ਉਹਦੇ ਜੋ ਐਰਾ ਵਗੈਰਾ ਹੋਇਆ ਹੁੰਦਾ ਸਭ ਦੱਬਿਆ ਜਾਂਦਾ। ਉੱਤੇ ਨੂੰ ਮਾਰਤਾ, ਉਧਰੋਂ ਹੁਣ ਆਪਾਂ ਮਾਰ ਦਿੰਦੇ ਆ। ਬਾਕੀ ਤੇ ਆਪਣੇ ਬੈਠੇ ਆ।
ਉਧਰ ਆਪਣੇ ਬੰਦੇ ਗਏ ਆ। ਉਹ ਸਕੰਜਾ ਲਾਉਣ ਦੇ, ਰੂਟਾਵੇਟਰ ਲੈਣ ਚੱਲੇ ਆ। ਇੱਥੋਂ ਆਇਆ ਤੇ ਘੱਟੋ ਘੱਟ ਦਸ ਕਿੱਲੇ ਦੂਰ ਨੇ। ਲਓ ਮਿੱਤਰੋ, ਸਾਡੇ ਬੰਦੇ ਪਲੋ ਵੇਖ ਲਓ ਮਾਰ ਰਹੇ। ਚਲੋ ਜੀ, ਵਿੱਚ ਇਹਦੇ ਨਾ ਜਦੋਂ ਆਪਾਂ ਹੁਣ ਦੂਜਿਆਂ ਨਾਲ ਮਾਰਦੇ, ਉਹਨਾਂ ਨਾਲ ਲੀਝ ਨਹੀਂ ਰਹਿੰਦੀ, ਪਰ ਇਹਦਾ ਫਾਇਦਾ ਬਹੁਤ। ਹੁਣ ਆਈ ਨਹੀਂ ਨਹੀਂ ਹਿਸਾਬ ਲਾ ਲਓ ਤੁਹਾਡੇ ਕਿੰਨਾ ਕਿੰਨਾ ਥਾਂ ਹੋ ਗਿਆ, ਫੁੱਟ ਫੁੱਟ ਵੱਜ ਗਏ ਤੇ ਪੈਲੀ ਦੀ ਐ ਰੂਹਦਾਰੀ ਹੋ ਗਈ, ਐਨ ਇੱਕ ਨੰਬਰ ਹੋ ਗਈ ਪੈਲੀ ਬਣ ਜਾਂਦੀ ਐ ਸਾਰਾ। ਨਾਲੇ ਤੇ ਜੋ ਗੰਨੇ ਦੀ ਕਿਚਰ ਮਿਚਰ ਸਭ ਦੱਬੀ ਗਈ, ਨਾਲੇ ਐ ਸਾਰਾ ਸੈੱਟ ਹੋ ਗਿਆ। ਇਧਰ ਦੇਖੋ, ਕੱਢਤੀ ਕਿ ਨਹੀਂ ਰੇਤਾ। ਸਾਡੇ ਬੰਦੇ ਵੇਖੋ ਜ਼ੋਰ ਐਵੇਂ ਲਵਾਈ ਜਾਂਦੇ, ਤਗੜਦੁਮ ਤਗੜਦੁਮ। ਸਾਡੇ ਬੰਦਿਆਂ ਦਾ ਕੰਮ ਵੇਖੋ, ਪੌੜੀ ਖੜ ਨਹੀਂ ਸਕੇ ਤੇ ਪੌੜੀ ਨੂੰ ਦੱਬਣ ਡਏ ਆ। ਉਹ ਵੇਖੋ।
ਭਰਾਵਾ, ਹੁਣ ਕੀ ਕਰੀਏ, ਅਸੀਂ ਤਾਂ ਲਿਆਂਦਾ ਰੂਟਾਵੇਟਰ ਵੀ ਤੇ। ਅਸੀਂ ਇਦਾਂ ਹੀ ਕਰਨੀ ਆ।
ਕਿੱਦਾਂ ਕਰਨੀ? ਸੁੱਖਾ ਆ ਗਿਆ ਤੇ ਕਮ ਟੂ ਬੈਕ। ਸੁੱਖਾ ਪੁੱਛਦੇ ਹੁੰਦੇ ਸੀ ਵੀਡੀਓ ਤੇ ਕਮੈਂਟ ਕਰਕੇ, ਆ ਆ ਗਿਆ ਜੇ ਸੁੱਖਾ। ਸੁੱਖਾ ਹੁਣ ਪੌੜੀ ਖੜ ਨਹੀਂ ਸਕਦਾ, ਪੌੜੀ ਦੱਬ ਰਿਹਾ ਵਾ। ਓਏ ਰੱਬਾ,
ਇੱਥੇ ਨੱਪਣੀ, ਇੱਥੇ ਏਦਾਂ ਹੀ।
ਇੱਥੇ ਹੀ ਕਹਿੰਦਾ ਨੱਪਣੀ। ਲਓ ਜੀ, ਜਲ ਛਕੋ। ਬੱਦਲ ਮਿੱਤਰੋ ਹੋ ਗਿਆ ਬਹੁਤ, ਕੰਮ ਆਪਣਾ ਰੇ ਕੁੜੀਆ ਕੋਈ ਨਹੀਂ ਨਿਬੜਿਆ। ਉਧਰ ਜਵਾਨ ਆਪਣਾ ਲੱਗਾ ਰੂਟਾਵੇਟਰ ਮਾਰਨ। ਲਓ ਮਿੱਤਰੋ, ਨਾਲ ਨਾਲ ਹੀ ਨਿਬੜ ਗਿਆ ਕੰਮ। ਚਲੋ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਆਪਣੇ ਮੰਮੀ ਡੈਡੀ ਦਾ ਜ਼ਰੂਰ ਧਿਆਨ ਰੱਖਿਓ। ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਤੇ।